ਦੇਖੋ ਜੀ, ਮੇਰਾ ਦੇਖੋ ਮਕਾਨ ਦਾ ਹਾਲ ਜੀ, ਉੱਤੋਂ ਡਿੱਗਣ ਦੇ ਆ ਮਕਾਨ ਮੇਰੇ। ਠੀਕ ਹੈ ਜੀ। ਮੈਂ ਦੋ ਤਿੰਨ ਵਾਰੀ ਅੱਗੇ ਵੀ ਬਾਲਿਆਂ ਦੇ ਫਾਰਮ ਭਰਾਏ ਸੀ, ਮੈਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਆਹ ਦੇਖੋ ਜੀ, ਸਾਡੇ ਇੱਧਰ ਦੂਜੇ ਕਮਰੇ 'ਚ ਵੀ ਹਾਲ ਦੇਖ ਲਓ, ਨੀਹਾਂ ਤੋਂ ਪਾਣੀ ਆਉਣ ਲੱਗ ਪਿਆ। ਆਹ ਨੀਹਾਂ ਨੇ, ਪਰਲੇ ਪਾਸੇ ਨੀਹਾਂ ਤੋਂ ਪਾਣੀ ਆ ਰਿਹਾ। ਆਹ ਦੇਖੋ ਜੀ, ਆਹ ਚੋਂਦੇ ਆ ਸਾਰੇ, ਦੇਖੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮ ਐਲ ਏ ਸਾਹਿਬ, ਇੰਚਾਰਜ ਸਾਹਿਬ ਜੀ, ਆਹ ਦੇਖੋ ਮੇਰੇ ਘਰ ਦੇ ਵਿੱਚ ਕੰਧ ਮੇਰੀ ਬਹਿ ਗਈ, ਸਤੀਰੀ ਮੇਰੀ ਬਹਿ ਗਈ ਇੱਧਰੋਂ। ਆਹ ਦੇਖੋ ਜੀ, ਸਾਰਾ ਹੀ ਮੇਰਾ ਤੋਂ ਕੋਠੇ 'ਚੋਂ ਆਉਂਦੇ ਆ ਜੀ। ਹਾਲਾਤ ਬਹੁਤ ਮਾੜੇ ਆ ਜੀ, ਬੈੱਡ ਖਰਾਬ ਹੋਣਦੇ ਆ ਜੀ। ਠੀਕ ਹੈ ਜੀ। ਆਹ ਦੇਖੋ ਉੱਪਰੋਂ ਮੇਰਾ ਦੇਖੋ ਛੱਤ ਦੇਖੋ। ਠੀਕ ਹੈ ਜੀ। ਮੈਂ ਹਰਵਿੰਦਰ ਸਿੰਘ ਸਨ of ਸਰਦਾਰ ਭਰਪੂਰ ਸਿੰਘ, ਦਾਦੇ ਦਾ ਨਾਂ ਪ੍ਰੀਤਮ ਦੇ ਫਰੀਡਮ ਫਾਈਟਰ। ਬਹੁਤ ਹਾਲਾਤ ਮਾੜੇ ਆ ਸਾਡੇ ਘਰ ਦੇ। ਠੀਕ ਹੈ ਜੀ। ਆਪਾਂ ਵੀ ਵਿਹਲੇ ਬੈਠੇ ਆ, ਸਾਨੂੰ ਵੀ ਕੰਮ ਕਾਰ ਹੈਗਾ ਕੋਈ। ਠੀਕ ਹੈ ਜੀ। ਦੇਖੋ, ਸਾਡੀ ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰੇ। ਦੇਖੋ, ਸਾਡੀਆਂ ਨੀਹਾਂ ਦੇ ਵਿੱਚ ਵੀ ਪਾਣੀ ਪੈ ਗਿਆ। ਕਿੱਦਾਂ ਪਾਣੀ ਮੇਰੇ ਖਲੋਤਾ ਜੀ ਅੰਦਰ ਹੀ। ਆਹ ਦੇਖੋ। ਜ਼ਰੂਰੀ ਬੇਨਤੀ ਹੈ ਜੀ, ਮੇਰੀ ਮਦਦ ਕੀਤੀ ਜਾਵੇ। ਹੋਰ ਇੱਕ ਦੋ ਵਾਰੀ ਮੀਂਹ ਪਿਆ, ਮੇਰੇ ਹਿਸਾਬ ਨਾਲ ਤਾਂ ਮੇਰੇ ਮਕਾਨ ਵੀ ਡਿੱਗ ਸਕਦੇ ਹਨ। ਆਹ ਦੇਖੋ ਜੀ, ਸਾਰੀਆਂ ਛੱਤਾਂ ਸਾਰਾ ਚੋਂਦੇ ਆ ਜੀ। ਆਹ ਦੇਖੋ ਜੀ, ਦੇਖੋ ਜੀ ਸਰ ਜੀ, ਆਹ ਹਾਲਾਤ ਆ ਜੀ ਸਾਡੇ ਘਰ ਦੇ। ਸਾਡੀ ਜ਼ਰੂਰੀ ਮਦਦ ਕੀਤੀ ਜਾਵੇ। ਠੀਕ ਹੈ ਜੀ।